ਕੀਤੀ ਅਸੀਂ ਟੈਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਆਪਣੇ ਜੋ ਅਸੀਂ ਆਪ ਲੈ ਕੇ ਜਾਵਾਂ ਟੈਕ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਪਹਿਲਾਂ ਤੁਸੀਂ ਜਾਣਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇਦਾਂ ਰਹ ਰਹੇ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਈ ਥੋੜੀ ਅਸਾਈਲਮ ਦੀ ਫਾਈਲ ਲੱਗੀ ਸੀ ਹਾਂਜੀ ਤੇ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿ ਤੁਸੀਂ ਤਾਂ ਦੱਸਦੇ ਨਾ 2012 ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ ਕਿਉਂਕਿ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤਾਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਹਾਂ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਪਾਸ ਵਰਕ ਪਰਮਾ ਦਾ ਹੀ ਸੀ ਸ੍ਰੀਚ ID ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਕਿ ਕਿਦਾਂ ਨੂੰ ਅਪਲੋਡ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਦਰ ਸਿਰ ਰਹੇ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾਦਾ ਜਿਹੜੇ ਜਿੱਥੇ ਮੈਂ ਰਹਿੰਦੀ ਉਥੋਂ ਦਾ ਮੈਨੂੰ ਪਤਾ ਨਹੀਂ ਹੋਰ ਜੇ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਕੀ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੋਰ ਕੀਤਾ ਅੱਛਾ ਜੀ ਠੀਕ ਮਾਤਾ ਹੀ ਹੋਰ ਦੇਖੀ ਜੀ ਯੂ ਐਸ ਗਵਰਨਮੈਂਟ ਦਾ ਰਵਈਆ ਇਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮਸਿਡ ਠੀਕ ਹੈ ਤੁਸੀਂ ਇਹਨਾਂ ਨਾਲ ਕਰਦੇ ਜਿੰਨ ਮੈਂ ਕੀ ਦੱਸਾਂ ਹੋਰ ਜਿੱਥੇ ਨਹੀਂ ਹੁੰਦਾ ਜੀ ਕਿ ਜੇ ਨਾ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰਾ ਹੋਇਆ ਸੀ ਮੈਨੂੰ ਜ਼ਰੂਰਤੋਂ ਪਾਸ ਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਗਿਆ ਤਾਂ ਉਹਦੇ ਦੇ ਹੱਥਕੜੀਆਂ ਲਾਈਆਂ ਬਣੀਆਂ ਸੀ ਜਾਂ ਸਾਹਮਣੇ ਸਾਹਮਣੇ ਇਹ ਸੀ ਤੇ ਦੇਖਦੇ ਕੋਈ ਸਿਹਤ ਦੇ ਤੋਂ ਮਿਲ ਰਿਹਾ ਸੀ ਜੋ ਇੱਕ ਮਡਰਨ ਸਹੂਲਤ ਹੁੰਦੀ ਹੈ ਅਸੀਂ ਕਹਿ ਲਈਏ ਕਿ ਕੋਈ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵਿੱਚ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਸਾਈਡ 'ਚ ਇੱਕ ਪਰ ਬੈਕ ਸਾਈਡ 'ਚ ਤੁਰੀ ਮੈਂ ਤਾਂ ਜਾਂਦਾ ਨਹੀਂ ਮੇਰੀ ਦੋਨੋਂ ਚੀਜ਼ ਹੋਈਆਂ ਚੀਜ਼ ਚੀਜ਼ ਜੀ ਜੀ ਮੈਂ ਸਦਾ ਚੁੱਕੋ ਇਹ ਮੈਂ ਬਰੋਸ ਜੀ ਜੀ ਬੋਲਦੇ ਰਹੀ ਮੈਂ ਕਮਰੇ ਚ ਜਰਮੈਨ ਨੂੰ ਲੈ ਕੇ ਕੇ ਫੋਟੋ ਲਈ ਉਹਨਾ ਮੇਰੇ ਤੇ ਮੈਨੂੰ ਕਮਰੇ ਚ ਬੰਦ ਕਰ ਦਿੱਤਾ ਅੱਛਾ ਰਾਤ ਪਰ ਮੈਂ ਉੱਥੇ ਰਹੀ ਕਮਰੇ ਚ ਕਰ ਲਈ ਠੰਡ ਬਹੁਤ ਸੀ ਨਾ ਉੱਥੇ ਕੋਈ ਲੇਟਰ ਨੂੰ ਜਗ੍ਹਾ ਕਿ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨੂੰ ਫ੍ਰਿਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬਿਕ ਸਪੇਸ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ ਨੈਮਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਮੈਂ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵਾਹਕਲ ਸਪੀਡ ਮੈਂ ਚਲੇ ਗਈਆਂ ਫਿਰ ਇੱਕ ਕਾਊਂਟ ਹੁੰਦਾ ਹੈ ਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟ ਚ ਪਾ ਦਿੱਤੇ ਸੀ ਮੈਂ ਤਾਂ ਛੋਰ ਚੱਲ ਗਈ ਜਾ ਰਹੀ ਐ ਇੱਕ ਹੀ ਨੂੰ ਇੰਨੀ ਸਖਤ ਆਯੋਗੀ ਹੈ ਕਸਕਸਵਾਨੀਆਂ ਵੀ ਨਹੀਂ ਆਉਂਦੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਹੀ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹੁਣ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਜੇ ਤੁਸੀਂ ਤੁਹਾਨੂੰ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਨਾਲ ਕਲੈਸ਼ ਹੋਇਆ ਉਸ ਤੋਂ ਬਾਅਦ ਅਸੀਂ ਅਸੀਂ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਾਨ ਫਰਾਂਸਿਸਕੋ ਤੋਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਗੀਆਂ ਸੀ ਮਾਤਾ ਜੀ ਆਪ ਨੇ ਕਿਹਾ ਕਿ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਹੈ ਉਹ ਸੰਦੇ ਨਹੀਂ अच्छा खाने को क्या दिया गया आपको जैसे कुछ जानकारी मिली थी कि सिर्फ बर्फ दी गई और खाने को कुछ नहीं जो वो लोग देते थे वो मैं खा नहीं सकती कि मैं वेजिटेरियन हूं जी जी एक्चुअली वो देते थे ब्रेड सैंडविच टर्की बीफ ऐसा वो मैं खाती नहीं जीज़ी। पर जो इतने मेहरबान रहे सीधा क्या थाने ये दसेगा कि रिसोर्ट क्योंकि ਤੁਸੀਂ ਉੱਤੇ ਇਹ ਤਾਂ ਕੁਝ ਲਿਖ ਨਹੀਂ ਹੈਗਾ ਨਾ ਪੁੱਛ ਸਕਦੇ ਆਪਾਂ ਕਿ ਪੁੱਛਦਾ ਵੀ ਨਹੀਂ ਫਾਈਲ ਲੱਗੀ ہوئی ਹੈ ਪ੍ਰੋਸੀਜਰ ਨੂੰ ਫੋਲੋ ਕਰਨ ਦੇ ਚਿੱਤੇ ਸਾਥ ਉੱਤੇ ਸੀ ਇਹ ਬੇਟਾ और और सुनਦੇ ਨਹੀਂ ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ। ਫੋਟੋ ਨਾਲ ਉਸ ਨਹੀਂ। ਆਪਸ ਡਾਕੂਮੈਂਟ ਤੁਸੀਂ ਦਿੱਤੇ ਹੋਣੇ। ਦਿੱਤੇ ਉਹਨਾਂ ਨੂੰ ਨਾ ਉਹ ਕੋਈ ਅਗਰ ਰੀਜਨ ਦਿੰਦੇ ਨਹੀਂ। ਅੱਛਾ। ਮਾਤਾ ਜੀ ਜਿਸ ਪਲੇਨ 'ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ 'ਚ? ਉਹ 132 ਲੋਕ ਸੀ। ਇੰਡੀਆ ਦੇ ਇੰਡੀਆ ਕਿਸ ਤੋਂ ਹੋ ਕਰਦੇ। ਇਹ 15 ਕੇ ਕਲੰਬੇ ਗਿਆ ਦੇ ਸੀ। ਬਾਕੀ ਸਾਰੇ ਇੰਡੀਆ ਦੇ। ਇਸ ਚੀਜ਼ ਤੋਂ ਹਿੰਜ ਵੀ ਹਟ ਗਈ, ਪਲੇਨ 'ਚ ਹਟ ਗਈ। ਮੈਂ ਨੂੰ ਨਹੀਂ ਫੇਰ ਲਾਇਆ ਉਹਨਾਂ ਨੇ ਹਟਕੜੀ। ਕੋਈ ਦੋ ਅਫੀਸਰ ਚੰਗੇ ਸੀ ਜਦ ਮੈਨ ਵਹੀਕਲ ਸਪੀਡ ਲੈ ਕੇ ਗਿਆ ਨਾ ਤੇ ਕਿੜੀ ਲਗਾ ਕੇ ਉਹਦਾ ਫਿਰ ਇੱਕ ਅਫੀਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਖੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮੈਂ ਤੁੱਤਰਿਆ ਨਹੀਂ ਜਾਂਦਾ ਤੇ ਕਿ ਤੁਸੀ ਇੰਡੀਆ ਇਹ ਤਾਂ ਹੱਥ ਖੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ ਮੈਨੂੰ ਹੱਥ ਖੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੇ ਸੀ ਪੈਰਾਂ ਨੂੰ ਤਾਂ ਹੱਥ ਨੂੰ ਲੱਗੇ ਆਗੇ ਕੀ ਕਿਆ ਲੜਾਈ ਆਪੀ ਹੈ ਤੁਸੀਂ ਜਾਨਾ ਚਾਹ ਨਹੀਂ ਚਾਹਤੀ ਮੇਰੀ ਫੈਮਲੀ ਵਾਹੇ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਇਹ ਬਹੁਤ ਯਾਦ ਕਰਦੀਆਂ ਨੇ ਜੀ ਕੋ ਕੋਣ ਤੇ ਗੱਲ ਮੈਂ ਜਰੂਰ ਨਹੀਂ ਬਾਤ ਸੁਣਦੀ ਮੈਂ ਗੱਲ ਨਹੀਂ ਕਰ ਸਕਦੀ ਕਿਉਂ ਮੈਂ ਪੜ੍ਹਿਆ ਉਹਨਾਂ ਨੇ ਮੈਂ ਉਹ ਤਾਂ ਸਾਰੇ ਵਰਤਰੀ ਦੇ ਲੀਗਲਸ ਨੇ ਸਾਰ ਲੀਗਲ ਉੱਥੇ ਡੈਰੇ ਨੇ ਤੇ ਪਾਰਾ ਜਾਣਾ ਚਾਹੂੰਗੀ ਚਾਹੂੰਗੀ ਮੇਰੀ ਫੈਮਿਲੀ ਹੈ ਤੇ ਹੁਣ ਸੀ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਹਾਂਜੀ ਉਹ ਕੀ ਕਹ ਰਹੇ ਨੇ ਕਿ ਕਿਹ ਮੈਂ ਕੀ ਡਾਕੂਮੈਂਟ ਸਬਸਮਿਟ ਕਰਨਾ ਹੈ ਦੀਪਕ ਆਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਬਜਾੜਾ ਸਾਰੀ ਅੱਛਾ ਕੋਈ ਮੈਸੇਜ ਨਹੀਂ ਉਹ ਮੈਨੂੰ ਤੇ ਜਦੋਂ ਉਹ ਮੇਨਾਂ ਗੱਲ ਕਰਦਾ ਕਹਿੰਦਾ ਤੁਸੀਂ ਮੇਰੀ ਮਗਾ ਦੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝਿਓ ਕਿ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਗਾ ਦੇ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬਿਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਕਮੈਂਟ ਆਫ ਕਰ ਸਕਿਆ ਭਾਰਤੀ ਚ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ 80 ਦਿਨ ਦੇਖਿਆ ਜਾਵੇ ਤੁਸੀਂ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਸਟ ਹੁੰਦੇ ਗਏ ਨੇ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਪਾਪਾ ਜੀ ਨੇ ਦੇਸ਼ ਮੰਤਰੀ ਦਾ ਬਿਆਨ ਹੁੰਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ ਸਭ ਛੱਡ ਮੰਨਦੇ ਹੋਏ ਇਸ ਨੂੰ ਨਹੀਂ ਕਿ ਨਾਲ ਕੋਈ ਨਹੀਂ ਕੋਨ ਲੱਗਦਾ ਕਿ ਸਾਰਾ ਕੁਝ ਹੋ ਗਿਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਾ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਜੋ ਬਾਈਡਨ ਸੀ ਜਦੋਂ ਉਸ ਟਾਈਮ ਤਾਂ ਬਹੁਤ ਜਾਣੇ ਜਾਣੀ ਸੀ ਉਸ ਟਾਈਮ ਫੋਰਨ ਪਾਲਸੀ ਉਹਨਾਂ ਦੀ ਥੋੜੀ ਜਿਹੀ ਲੀਨਰ ਸੀ ਪਹਿਲਾਂ ਮੈਂ 92 ਦੀ ਉੱਥੇ ਹਮ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਦੇ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹਾਂ ਹੁਣ 1 ਸਾਲ ਤੋਂ ਜ਼ਿਆਦਾ ਹੋ ਗਿਆ ਤੁਸੀਂ ਕੰਪੇਨਿੰਗ ਦਾ ਵੀ ਹਿੱਸਾ ਸੀ ਲਗਾਤਾਰ ਕਹਿੰਦੇ ਕੰਪੇਨਿੰਗ ਚ ਕਿ ਮੈਂ ਇਮੀਗ੍ਰੈਂਟ ਸਮੈਟ ਇਹ ਜੀ ਗੱਲ ਹੈ ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ ਹੋ ਫੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਤੇ ਮਿਲਦੇ ਹੋਣੇਗਾ ਕੋਈ ਵੀ ਇਤੋਂ ਦੀ ਕਾਰਵਾਈ ਨੂੰ ਲੱਗਦਾ ਕਿਸੇ ਨੋਟ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਡੀਪਲਸਟਰ ਦੇ ਡਾਂਕੀ ਦੇ ਮੁੰਡੇ ਨਹੀਂ ਅੱਜ ਕੱਲ ਲੋਕੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਖੜਦੇ ਆ ਹਾਂਜੀ ਪਹਿਲਾਂ ਇਹਨੇ ਟਰੱਪ ਲੱਗਿਆ ਜਿੰਨਾ 2 ਸਾਲ ਦੇ ਵਿੱਚ ਵਿਸਿਆ ਸਰ ਉਹ ਦੇ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਨਹੀਂ ਮੇਰੇ ਕੋਲ ਟਿਕਟ ਸੀ ਨਹੀਂ ਮੇਰੇ ਕੋਲ ਕੋਈ ਟਿਕਟ ਨਹੀਂ ਤੇਰੇ ਕੋਲ ਡਾਕੂਮੈਂਟ ਕਿਹੜੇ-ਕਿਹੜੇ ਸੀ ਮੇਰੇ ਕੋ ਕੋਈ ਡਾਕੂਮੈਂਟ ਨਹੀਂ ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋ ਵਰਕ ਪਰਮਿਟ ਹੈਗਾ ਸੀ ਉਹ ਕਿੰਨੇ ਸਾਲ ਦਾ ਸੀ ਉਹ ਸਾਨੂੰ ਸਾਲ ਪਹਿਲਾਂ ਤੇ ਕਰਨਾ ਪੈਂਦਾ ਤਾਂ ਹਾਂ ਜੀ ਸਾਲ ਨਹੀਂ ਹੁੰਦਾ ਸੀ ਇੱਕ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ ਰੀਨਿਊ ਸੀਗਾ ਹਾਂ ਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ ਪਰ ਪਾਸਪੋਰਟ ਨਹੀਂ ਸੀ ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ ਇਹ ਕੰਮ ਤੇ ਬਾਅਦ ਮੈਨੂੰ ਹੁਣ ਨਾ ਵੈਸਟ ਕਰ ਲਿਆ। ਟ੍ਰੰਪ ਦੇ ਬੰਨਾਂ ਨਾਲ ਵੀ ਧੱਕਾ ਹੁੰਦਾ। ਸਾਰੇ ਹੁਣ ਹਾਂ। ਸੀਰਾ ਮਾਣ ਕੇ ਸਾਰੇ ਪਾਰੀ ਕੀ ਕਹੇ ਡ੍ਰੰਪ ਦਾ ਦੂਸਰਾ ਕਾਰਜਕਾਲ ਹੈ ਡ੍ਰੰਪ ਦਾ ਸ਼ਾਸਨ। ਤੇ ਇਹ ਇੱਕ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਗਈਆਂ ਸੀ। ਹਾਂ ਤੇ ਮੈਂ ਉਹਨਾਂ ਮੈਂ ਕੀ ਕਹਿਣਾ ਕੁਛ ਨਹੀਂ ਮੈਂ ਤਾਂ ਉਹਨਾਂ ਇੱਥੇ ਆ ਗਈਆਂ ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ ਮੇਰੀ ਫੈਮਲੀ ਤੇ ਉੱਥੇ ਮੈਂ ਇੱਥੇ ਤਾਂ ਸਦੀ ਫੈਮਲੀ ਸਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ ਪੁੱਛਦੇ ਸੀ। ਨਹੀਂ ਮੈਨੂੰ ਅਜੇ ਤੱਕ ਨਾ ਮੈਨੂੰ ਕਈ ਦੀ ਨਹੀਂ ਤੇ 3 ਸਾਲ ਹੋ ਗਏ ਮੈਂ ਕੰਮ ਕਰਪਕਾ ਤਨਾ ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ ਐਗਜ਼ੈਕਟ ਕਿੱਥੇ ਸੀ ਕੋਈ ਕੋਰ ਨਾ ਆਇਆ ਜਦੋਂ ਪੁਲਿਸ ਨੇ ਤੁਹਾਨੂੰ ਰੀਟੇਨ ਕੀਤਾ ਉਸ ਵੇ ਮੈਂ ਹਾਜ਼ਰੀ ਲਗਾਉਣ ਗਈ ਸੀ ਸਨਫਰਾ ਸਬਕਾਇਸ ਦੇ ਸਬਕਾਇਸ ਦੇ ਹਾਂਜੀ ਉੱਥੇ ਰੀਟੇਨ ਕਰਦੇ ਉੱਥੇ ਕਰਦੇ ਫਿਰ ਤੁਸੀਂ ਕਿਹਾ ਕਿ ਮਤਲਬ ਤੇ ਹਾਜ਼ਰ ਲਾਣਾ ਹੈ ਤੋ ਤੇ ਪੇਪਰ ਦੇ ਦੋ 2012 ਤੋਂ ਪੇਪਰ ਮੇਰੇ ਪਾਸ ਹੈ ਉਹ ਸਿੱਧੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਬਾਕੀ ਹੋਰ ਪਟਕ ਲਾਈਨ ਤੇ ਸੀਗੇ ਉਹਨਾਂ ਚ ਵੀ ਕੋਈ ਰੀਟੇਨ ਕੀਤਾ ਤੁਹਾਨੂੰ ਕਿੱਥੋਂ ਬਾਅਦ ਲੋਕ ਜਿਹੜੇ ਹਾਜ਼ਰੀ ਲਾਣ ਆਈ ਸੀ ਸਾਰੇ ਲੋਕੀਂ ਆਪਣੇ ਪੰਜਾਬੀ ਮੰਡੇ ਬਹੁਤ ਝੰਗ ਜਿਹੜੇ ਅੱਗੇ ਕਹਿ ਹਾਜ਼ਰੀ ਲਾਣ ਕਿ ਕਰਨੀ ਸੀ ਤੁਸੀਂ ਜਦੋਂ ਉੱਥੇ ਗਏ ਸੀ ਗਰੁੱਪ ਤੋਂ ਸੀ 32 ਸਾਬ ਤੋਂ ਨੂੰ ਹੋ ਗਏ ਉਦੋਂ 에ਜੰਟ ਨੂੰ ਪੈਸੇ ਦੇ ਕੇ ਗਏ ਸੀ ਹਾਂਜੀ ਤੇ ਉਹਨਾਂ ਕਿ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਸੀ ਕਿਤੇ ਹੋਰ ਕੰਟਰੀ ਦਾ ਕੋਈ ਵੀਜ਼ਾ ਨਹੀਂ ਸੀ ਪਰ ਉਹ ਕੋਈ ਪਰਸਦਾ ਨਹੀਂ ਸੀ ਸੌ ਸਟੇਮਟ ਤੇ ਗਏ ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਠੀਕ ਹੈ ਜੀ ਦੱਸੋ ਮੈਂ ਤੇ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਕਰੋ ਤੇ ਮੇਰੀ ਫੈਮਿਲੀ ਟੱਚ ਹੈ ਅੱਛਾ ਹਾਂ ਮੈਂ ਤਾਂ ਕੀ ਹੋਣਾ ਮੈਂ ਫੈਮਿਲੀ ਮੈਂ ਤਾਂ ਜੁੱਟਿਆ ਨਹੀਂ ਜਾਂਦਾ ਹਾਂਜੀ ਮੈਂ ਤਾਂ ਸਾਰਾ ਦਿਨ ਮੇਰੇ ਸਿੱਦੇ ਮੈਂ ਟ੍ਰੈਨ ਜਾਂਦਾ ਕਿਸ ਕੋਣ ਹੈ ਜਿਸ ਤੇ ਖੜੋ ਗਏ ਇਹ ਮੇਰੇ ਸਿਸਟਰ ਆ ਰੀਅਲ ਸਿਸਟਰ ਹਾਂਜੀ ਇਹ ਮੇਰੇ ਸਿਸਟਰ ਹੈ ਬ੍ਰਦਰ ਮੇਰਾ ਉੱਥੇ ਆ

ਮੈਂ ਉਹਨਾਂ ਨਾਲ ਮੈਂ ਕੀ ਕਰ ਸਕਦੀ ਹਾਂ ਮੈਂ ਨਾ ਇੰਨੇ ਸਾਲ ਹੋ ਗਏ ਮੈਂ ਉੱਥੇ ਗਈ ਮੈਂ ਤਾਂ ਇੱਥੋਂ ਦਾ ਪਤਾ ਵੀ ਨਹੀਂਗਾ ਕੁਝ ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ ਮੈਂ ਆਰਦੇ ਪਿੰਡ ਜਾਉਂਗੀ ਪਨਗੋਟਾ ਆਪਦੇ ਬ੍ਰਦਰ ਕੋਲ ਉੱਥੋਂ ਅੱਗੇ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਚਲੂੰਗੀ